ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਸਵੇਰੇ ਸਵੇਰੇ ਇੱਕ ਖਬਰ ਮਿਲੀ ਕਿ ਅੱਜ ਪ੍ਰਧਾਨ ਮੰਤਰੀ ਮੋਦੀ ਜੀ ਸ਼ਾਮ ਨੂੰ ਪੰਜ ਵਜੇ ਦੇਸ਼ ਨੂੰ ਸੰਬੋਧਨ ਕਰਨਗੇ। ਦਿਲ ਇੱਕਦਮ ਘਟ ਗਿਆ ਵੀ ਪਤਾ ਨਹੀਂ ਕਿਹੜਾ ਸੱਪ ਕੱਢਣ ਲੱਗੇ ਹੈ। ਤੇ ਕਿਉਂਕਿ ਜਦੋਂ ਵੀ ਪ੍ਰਧਾਨ ਮੰਤਰੀ ਜੀ ਇੱਦਾਂ ਆਏ ਹੈ ਤਾਂ ਉਹਨਾਂ ਨੇ ਕੋਈ ਅਜਿਹਾ ਪਲਾਹ ਸੋਟਾ ਮਾਰਿਆ ਕਿ ਦੇਸ਼ ਦੇ ਲੋਕਾਂ ਨੂੰ ਤਬਾਹ ਕਰਕੇ ਰੱਖਤਾ। ਚਾਹੇ ਉਹ ਅੱਠ ਨਵੰਬਰ ਦੋ ਹਜ਼ਾਰ ਸੋਲਾਂ ਨੂੰ ਨੋਟਬੰਦੀ ਦਾ ਐਲਾਨ ਹੋਵੇ ਤੇ ਚਾਹੇ ਵੀਹ ਮਾਰਚ ਦੋ ਹਜ਼ਾਰ ਵੀਹ ਨੂੰ ਜਿਹੜਾ ਲਾਕਡਾਊਨ ਦਾ ਐਲਾਨ ਹੋਵੇ ਜਾਂ ਇੱਕ ਕਰਫਿਊ ਦਾ ਐਲਾਨ ਹੋਵੇ, ਤੇ ਦੇਸ਼ ਨੂੰ ਉਹਨਾਂ ਨੇ ਪੂਰੀ ਤਰ੍ਹਾਂ ਨਾਲ ਤਬਾਹੀ ਵਾਲੇ ਪਾਸੇ ਲੈ ਕੇ ਗਏ ਹੈ। ਤੇ ਕੱਲ੍ਹ ਸੀ ਵੀ ਕਿਸ ਤਬਾਹੀ ਦਾ ਉਹ ਦਿੰਦੇ ਹੈ, ਚਾਹੇ ਉਸ ਤਰ੍ਹਾਂ ਦੀ ਤਬਾਹੀ ਦਾ ਸੁਨੇਹਾ ਤਾਂ ਨਹੀਂ ਉਹਨਾਂ ਨੇ ਦਿੱਤਾ। ਉਹਨਾਂ ਨੇ ਦੋ ਗੱਲਾਂ ਜਿਹੜੀਆਂ ਕਹੀਆਂ, ਇੱਕ ਤਾਂ ਚਲੋ ਮੁਬਾਰਕਬਾਦ ਦਿੱਤੀ ਅੱਜ ਦੇ ਦਿਨ ਦੀ, ਉਹ ਤਾਂ ਅਸੀਂ ਵੀ ਦਿੰਦੇ ਹਾਂ ਸਾਰਿਆਂ ਨੂੰ, ਤੇ ਪਰ ਦੂਜਾ ਉਹਨਾਂ ਨੇ ਕਿਹਾ ਵੀ ਅੱਜ ਕੱਲ੍ਹ ਅੱਜ ਤੋਂ ਜਾਣੀ ਕਿ ਬਾਈ ਤਰੀਕ ਤੋਂ ਜੀ ਐਸ ਟੀ ਦਾ ਦੂਜਾ ਜਿਹੜਾ ਰਿਫਾਰਮ ਹੈ ਉਹ ਸ਼ੁਰੂ ਹੋ ਜਾਊਗਾ। ਉਸ ਦੇ ਉੱਤੇ ਉਹਨਾਂ ਨੇ ਕਿਹਾ ਵੀ ਇਹ ਇੱਕ ਬਚਤ ਦਾ ਦਿਨ ਵੀ ਹੈ, ਤਿਉਹਾਰਾਂ ਦਾ ਦਿਨ ਹੈ, ਤਿਉਹਾਰਾਂ ਦਾ ਮੌਕਾ ਹੈ, ਬਚਤ ਦਾ ਦਿਨ ਵੀ ਹੈ। ਇਹਦੀ ਜਰਾ ਚੀਰ ਫਾੜ ਜਿਹੜੀ ਹੈ ਦੋ ਤਿੰਨ ਐਂਗਲ ਤੋਂ ਲੋਕਾਂ ਨੇ ਕੀਤੀ ਹੈ। ਪਹਿਲੀ ਗੱਲ ਵੀ ਇਹ ਬਚਤ ਹੈ, ਇਹਦਾ ਮਤਲਬ ਹੈ ਪਹਿਲਾਂ ਕੋਈ ਲੁੱਟ ਹੋ ਰਹੀ ਸੀ, ਉਦੋਂ ਤੋਂ ਬਚ ਗਏ। ਉਹ ਲੁੱਟ ਕਰਨ ਵਾਲਾ ਕੌਣ ਸੀ ਉਹ ਵੀ ਜਰਾ ਦੱਸਣ ਦੀ ਲੋੜ ਸੀਗੀ। ਇਹਦਾ ਮਤਲਬ ਹੈ ਇੱਕ ਜੁਲਾਈ ਦੋ ਹਜ਼ਾਰ ਸਤਾਰਾਂ ਤੋਂ ਜਿਹੜਾ ਇੱਕ ਆਜ਼ਾਦੀ ਦੇ ਘੋਲ ਵਾਂਗ ਜਸ਼ਨ ਮਨਾ ਕੇ ਸ਼ੁਰੂ ਕੀਤਾ ਸੀ ਜੀ ਐਸ ਟੀ, ਉਹ ਲੁੱਟ ਦਾ ਸਾਧਨ ਸੀ ਤੇ ਉਹ ਤੁਸੀਂ ਲਗਾਤਾਰ ਅੱਠ ਸਾਲ ਲੁੱਟ ਕਰਦੇ ਰਹੇ ਲੋਕਾਂ ਦੀ, ਤੇ ਹੁਣ ਆ ਕੇ ਤੁਹਾਨੂੰ ਆ ਗਿਆ ਚੇਤਾ ਵੀ ਇਹ ਤਾਂ ਭਾਈ ਲੁੱਟ ਸੀਗੀ ਤੇ ਆਪਾਂ ਬਚਤ ਕਰਾ ਦਈਏ। ਆਮ ਜਿਹੜੀ ਵਪਾਰਕ ਗੱਲਾਂ ਦੇ ਵਿੱਚ ਹੁੰਦਾ ਹੈ ਵੀ ਜਿਹਦੀ ਕੀਮਤ ਦੀ ਜਿਹੜੀ ਚੀਜ਼ ਦੀ ਕੀਮਤ ਸੌ ਰੁਪਈਏ ਹੈ, ਉਹਦੇ ਤੇ ਡੇਢ ਸੌ ਲਿਖ ਕੇ ਉਹਦੇ 'ਚ ਤੁਸੀਂ ਪੰਦਰਾਂ ਰੁਪਈਏ ਛੱਡ ਦਿਓ, ਕਹੋ ਵੀ ਇੱਕ ਸੌ ਪੈਂਤੀ ਦੇਖੋ ਤੁਹਾਨੂੰ ਪੰਦਰਾਂ ਬਚ ਗਏ। ਜਾਣੀ ਇਸ ਕਿਸਮ ਦੀ ਬਚਤ ਜਿਹੜੀ ਹੈ ਉਹ ਦੇਸ਼ ਦੇ ਲੋਕਾਂ ਨੂੰ ਚੰਗੀ ਤਰ੍ਹਾਂ ਪਤਾ ਹੈ ਵੀ ਇਹ ਕੋਈ ਬਚਤ ਨਹੀਂ, ਸਾਡੀ ਲੁੱਟ ਹੀ ਹੈ ਇਹ, ਨੰਬਰ ਇੱਕ। ਦੂਜਾ ਐਂਗਲ ਜਿਹੜਾ ਉਹ ਪ੍ਰੋਫੈਸਰ ਅਭੈ ਕੁਮਾਰ ਦੂਬੇ ਜਿਹੜੇ ਹੈ ਉਹਨਾਂ ਨੇ ਇਹਦੇ ਤੇ ਕਮੈਂਟਰੀ ਕੀਤੀ ਹੈ। ਉਹਨਾਂ ਨੇ ਕਿਹਾ ਵੀ ਦਰਅਸਲ ਬਹੁਤ ਸਾਰੀਆਂ ਚੀਜ਼ਾਂ ਜਿਨ੍ਹਾਂ ਨੇ ਉਹਨਾਂ ਨੇ ਸਵਦੇਸ਼ੀ ਦਾ ਵੀ ਜ਼ਿਕਰ ਕੀਤਾ ਹੈ। ਸਵਦੇਸ਼ੀ ਦਾ ਨਾਰਾ ਮਹਾਤਮਾ ਗਾਂਧੀ ਜੀ ਨੇ ਲਾਇਆ ਸੀ, ਉਹਨਾਂ ਨਾਲ ਅਸੀਂ ਕਈ ਗੱਲਾਂ ਤੇ ਸਹਿਮਤ ਹੋਈਏ ਜਾਂ ਨਾ ਹੋਈਏ, ਪਰ ਇੱਕ ਗੱਲ ਪੱਕੀ ਹੈ ਕਿ ਉਹ ਆਪ ਲੰਗੋਟੀ 'ਚ ਰਹਿੰਦੇ ਸੀ ਤੇ ਆਪ ਉਹਨਾਂ ਨੇ ਨਿੱਜੀ ਜ਼ਿੰਦਗੀ ਦੇ ਵਿੱਚ ਸਵਦੇਸ਼ੀ ਨੂੰ ਅਪਣਾਇਆ।
ਮੋਦੀ ਜੀ, ਤੁਹਾਡੇ ਤੇ ਤਾਂ ਨਿੱਜੀ ਤੌਰ ਤੇ ਤੇ ਤੁਹਾਡੇ ਮੰਤਰੀ ਮੰਡਲ ਦੇ ਤੌਰ ਤੇ ਤੇ ਤੁਹਾਡੇ ਮੰਤਰੀ ਮੰਡਲ ਦੇ ਬੱਚਿਆਂ ਦੇ ਉੱਤੇ ਬੜੇ ਵੱਡੇ ਸਵਾਲ ਉੱਠਦੇ ਆ ਵੀ ਉਹ ਕਿੱਥੇ ਪੜ੍ਹਦੇ ਆ, ਕਿਹੋ ਜਿਹਾ ਜੀਵਨ ਬਤੀਤ ਕਰਦੇ ਆ, ਉਹ ਉਹ ਕਿੰਨਾ ਕੁ ਸਵਦੇਸ਼ੀ ਅਪਣਾਉਂਦੇ ਆ, ਉਹ ਦੇਸ਼ ਦੀਆਂ ਯੂਨੀਵਰਸਿਟੀਆਂ 'ਚ ਕਿੰਨਾ ਕੁ ਪੜ੍ਹਦੇ ਆ, ਬਾਹਰ ਦੀਆਂ ਯੂਨੀਵਰਸਿਟੀਆਂ 'ਚ ਕਿਉਂ ਨਹੀਂ ਪੜ੍ਹਦੇ। ਜੇ ਨੇਪਾਲ ਦੇ ਵਿੱਚ ਨੈਪੋ ਕਿਡਸ ਦੀ ਮੁਹਿੰਮ ਹੈ, ਤੁਹਾਡੇ ਚਾਹੇ ਉਹ ਮੁਹਿੰਮ ਤਾਂ ਨਹੀਂ, ਪਰ ਅੰਦਰ ਖਾਤੇ ਅੰਡਰ ਕਰੰਟ ਜ਼ਰੂਰ ਚੱਲ ਰਹੇ ਹੈ ਵੀ ਜਿਹੜੇ ਤੁਹਾਡੇ ਮੰਤਰੀ ਸੰਤਰੀ ਹੈ, ਆਪ ਆਪਦੇ ਬੱਚਿਆਂ ਨੂੰ ਉੱਥੇ ਭੇਜਦੇ ਆ ਤੇ ਇੱਥੇ ਲੋਕਾਂ ਦੇ ਹੱਥਾਂ 'ਚ ਡਾਂਗਾਂ ਫੜਾ ਕੇ ਉਹਨਾਂ ਨੂੰ ਭੀੜਾਂ ਬਣਾ ਕੇ ਨਫ਼ਰਤੀ ਪ੍ਰਚਾਰ ਕਰਦੇ ਹੈ। ਸੋ ਉਸ ਤਰ੍ਹਾਂ ਨਾਲ ਦੇਖਿਆ ਪ੍ਰੋਫੈਸਰ ਅਭੈ ਕੁਮਾਰ ਦੁਬੇ ਜੀ ਨੇ ਕਿਹਾ ਵੀ ਜਿਹੜਾ ਸਾਡਾ ਆਰਗੇਨਾਈਜ਼ਡ ਸੈਕਟਰ ਹੈ, ਉਸ ਦੀਆਂ ਜਿਹੜੀਆਂ ਚੀਜ਼ਾਂ ਨੇ ਉਹ ਸਸਤੀਆਂ ਹੋਣਗੀਆਂ ਤੇ ਉਸ ਸੈਕਟਰ ਨੂੰ ਤਾਂ ਇਹਦਾ ਬੈਨੀਫਿਟ ਹੋ ਸਕਦਾ ਹੈ, ਪਰ ਜਿਹੜਾ ਬਹੁਤ ਵੱਡੀ ਨੱਬੇ ਪਰਸੈਂਟ ਸਾਡਾ ਅਨਆਰਗੇਨਾਈਜ਼ਡ ਸੈਕਟਰ ਹੈਗਾ, ਬਹੁਤ ਸਾਰੀਆਂ ਚੀਜ਼ਾਂ ਅਨਆਰਗੇਨਾਈਜ਼ਡ ਸੈਕਟਰ 'ਚ ਬਣਦੀਆਂ ਨੇ, ਉਹਨਾਂ ਦੇ ਉੱਤੇ ਜੀ ਐਸ ਟੀ ਪਹਿਲਾਂ ਵੀ ਨਹੀਂ, ਹੁਣ ਵੀ ਨਹੀਂ, ਪਰ ਜਦੋਂ ਉਹਨਾਂ ਦਾ ਮੁਕਾਬਲਾ ਕਰਨ ਵਾਲਾ ਆਰਗੇਨਾਈਜ਼ਡ ਸੈਕਟਰ ਥੋੜ੍ਹਾ ਸਸਤੀਆਂ ਚੀਜ਼ਾਂ ਦੇਊ ਤਾਂ ਉਹਨਾਂ ਨੂੰ ਠੇਸ ਪਹੁੰਚੂ, ਜਿਹੜਾ ਕਿ ਵੱਡੀ ਗਿਣਤੀ 'ਚ ਲੋਕਾਂ ਨੂੰ ਰੁਜ਼ਗਾਰ ਦਿੰਦਾ ਹੈ। ਉਹਨਾਂ ਦੀ ਇਹ ਵਿਆਖਿਆ, ਇਹਦੇ ਤੇ ਜ਼ਰਾ ਗੌਰ ਕਰਨ ਦੀ ਲੋੜ ਹੈਗੀ ਹੈ। ਤੇ ਦੂਸਰਾ ਇਹ ਹੈ ਕਿ ਵੀ ਮੋਦੀ ਜੀ ਜਿਹੜੇ ਹੈ ਉਹ ਖਰੀਦਦਾਰੀ ਦੀ ਗੱਲ ਕਰਦੇ ਹੈ। ਖਰੀਦਦਾਰੀ ਦਾ ਜਿਹੜਾ ਸੰਕਲਪ ਹੈ ਪਿਛਲੇ ਕਾਫੀ ਦੇਰ ਤੋਂ, ਬਿਨਾਂ ਸ਼ੱਕ ਭਾਰਤ ਹੈ ਜਿਹੜਾ ਸਾਰੇ ਤਿਉਹਾਰਾਂ ਦੇ ਉੱਤੇ ਆਮ ਦਿਨਾਂ ਨਾਲੋਂ ਵੱਧ ਖਰਚ ਕਰਦਾ ਰਿਹਾ ਹੈ। ਜਿਹੜੇ ਵੀ ਮਰਜ਼ੀ ਤਿਉਹਾਰ ਨੇ, ਚਾਹੇ ਧਾਰਮਿਕ ਨੇ, ਚਾਹੇ ਸਮਾਜਿਕ ਨੇ, ਚਾਹੇ ਆਪਣੇ ਵਾਤਾਵਰਨ ਦੇ ਬਦਲਣ ਨਾਲ ਨੇ, ਰੁੱਤਾਂ ਬਦਲਣ ਨਾਲ ਨੇ, ਮੇਲੇ ਹੈ ਚਾਹੇ, ਲੋਕ ਕਰਦੇ ਰਹੇ ਆ ਕਿਉਂਕਿ ਰੂਟੀਨ ਨਾਲੋਂ ਥੋੜ੍ਹਾ ਵੱਖਰਾ ਖਾਣ ਪੀਣ ਦਾ ਕਰ ਲੈਂਦੇ ਆ ਉਹ। ਪਰ ਕਦੇ ਵੀ ਟੁੱਟ ਕੇ ਮਰ ਜਾਣ ਖਾਣ ਪੀਣ ਦੇ ਤੌਰ ਤੇ ਜਾਂ ਬਾਕੀ ਚੀਜ਼ਾਂ ਦੇ ਤੌਰ ਤੇ, ਇਸ ਗੱਲ ਤੋਂ ਬਚਦੇ ਰਹੇ ਆ। ਭਾਰਤ ਦੀ ਸੰਸਕ੍ਰਿਤੀ ਅਜਿਹੀ ਰਹੀ ਹੈ। ਜਿਹੜੀ ਆ ਖਰੀਦਦਾਰੀ ਵਾਲੀ ਸੰਸਕ੍ਰਿਤੀ ਹੈ, ਇਹ ਸਾਡੇ ਤੇ ਕਾਰਪੋਰੇਟਾਂ ਦੀ ਥੋਪੀ ਹੋਈ ਹੈ। ਨਾ ਸਿਰਫ ਸਾਡੇ ਇਸ ਜਿਹੜੇ ਤਿਉਹਾਰ ਨੇ ਉਹਨਾਂ ਦਾ ਹੀ ਕਾਰਪੋਰੇਟ ਖਰੀਦ ਲਈ ਉਹਨਾਂ ਨੂੰ ਉਤਸ਼ਾਹਿਤ ਕੀਤਾ ਜਾਂਦਾ ਹੈ, ਬਲਕਿ ਸਾਡੇ ਜਿਹੜੇ ਨਵੇਂ ਨਵੇਂ ਉਹਨਾਂ ਨੇ ਵੀ Father's Day, Mother's Day, Parents Day, Valentine's Day, ਦੂਜੇ ਡੇ, ਮੈਂ ਕਿਸੇ ਵੀ ਦਿਨ ਦੇ ਖਿਲਾਫ ਨਹੀਂ, ਆਪਣੇ ਪਿਤਾ ਦੀ ਸਤਿਕਾਰ ਕਰਨਾ ਚਾਹੀਦਾ, ਮਾਂ ਦਾ ਸਤਿਕਾਰ ਕਰਨਾ ਚਾਹੀਦਾ, ਜੇ ਤੁਸੀਂ ਕਿਸੇ ਨੂੰ ਪਿਆਰ ਕਰਦੇ ਹੋ ਉਹਦਾ ਸਤਿਕਾਰ ਕਰਨਾ ਚਾਹੀਦਾ, ਮੈਂ ਉਹਦੇ ਨਹੀਂ ਵਿਰੁੱਧ। ਪਰ ਕਾਰਪੋਰੇਟ ਦਾ ਜਿਹੜਾ ਸਾਰਾ ਢੰਗ ਹੈ ਉਹ ਖਰੀਦਦਾਰੀ ਵਧਾਉਣ ਤੇ ਹੈ। ਕਿ ਮੋਦੀ ਜੀ, ਜਦੋਂ ਤੁਸੀਂ ਕਹਿੰਦੇ ਹੋ ਵੀ ਤਿਉਹਾਰਾਂ ਦਾ ਸੀਜ਼ਨ ਹੈ ਤੇ ਚੀਜ਼ਾਂ ਸਸਤੀਆਂ ਹੋ ਗਈਆਂ, ਖਰੀਦਦਾਰੀ ਕਰੋ, ਕੀ ਤੁਸੀਂ ਕਾਰਪੋਰੇਟ ਦੀ ਬੋਲੀ ਤਾਂ ਨਹੀਂ ਬੋਲ ਰਹੇ?
ਇਹ ਜਰਾ ਸਾਡੇ ਲੋਕਾਂ ਨੂੰ ਇਹਦੇ ਤੇ ਸੋਚਣ ਦੀ ਲੋੜ ਹੈਗੀ ਹੈ। ਇਹ ਕਾਰਪੋਰੇਟਾਂ ਦੀ ਇੰਨੀ ਕੰਜ਼ਿਊਮਰ ਕਲਚਰ ਦੇ ਨਾਲ ਸਾਡੇ ਜਿਹੜੀ ਹੈ ਕਾਰਬਨ ਦੀ ਐਮਿਸ਼ਨ ਵੱਧ ਰਹੀ ਹੈ, ਕਾਰਬਨ ਡਾਈਆਕਸਾਈਡ ਦੀ, ਤੇ ਜਿਹਦੇ ਨਾਲ ਵਾਯੂਮੰਡਲ ਦੇ ਵਿੱਚ ਜ਼ਿਆਦਾ ਗਰਮੀ ਪੈਦਾ ਹੋ ਰਹੀ ਹੈ, ਜਿਹਦੇ ਨਾਲ ਵਾਤਾਵਰਨ ਦੀ ਤਬਦੀਲੀ ਹੋ ਰਹੀ ਹੈ। ਤੇ ਬਹੁਤ ਸਾਰੇ ਲੋਕ ਜਿਹੜੇ ਸਾਡੇ ਹੜ੍ਹ ਆਏ ਹੈ, ਚਾਹੇ ਹਿਮਾਚਲ ਦੇ ਵਿੱਚ ਹੈ, ਚਾਹੇ ਉੱਤਰਾਖੰਡ 'ਚ ਹੈ, ਚਾਹੇ ਪੰਜਾਬ ਦੇ ਵਿੱਚ ਹੈ, ਇੱਕ ਕਾਰਨ ਉਹਦਾ ਜਿਹੜੀ ਹੈ ਉਹ ਵਾਤਾਵਰਨ ਦੀ ਤਬਦੀਲੀ ਨੂੰ ਵੀ ਮੰਨਦੇ ਹੈ। ਸੋ ਕਿਤੇ ਤੁਸੀਂ ਉਧਰਲੇ ਪਾਸੇ ਤਾਂ ਨਹੀਂ ਹਿੱਸਾ ਪਾ ਰਹੇ, ਜਰਾ ਇਹ ਸੋਚਣ ਦੀ ਲੋੜ ਹੈ ਇਹ ਗੱਲਾਂ ਇਹ ਪ੍ਰਚਾਰ ਕਰਕੇ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਕੱਲ ਬਰਤਾਨੀਆ, ਕੈਨੇਡਾ ਤੇ ਆਸਟ੍ਰੇਲੀਆ ਨੇ ਫਲਸਤੀਨ ਨੂੰ ਇੱਕ ਵੱਖਰੇ ਮੁਲਕ ਵਜੋਂ ਮਾਨਤਾ ਦੇ ਦਿੱਤੀ। ਇਹਦੇ 'ਚ ਬਰਤਾਨੀਆ ਦੀ ਮਾਨਤਾ ਦਾ ਖਾਸ ਮਹੱਤਤਾ ਇਹ ਹੈ ਵੀ ਉੱਨੀ ਸੌ ਸਤਾਰਾਂ ਦੇ ਵਿੱਚ ਉਹਨਾਂ ਨੇ ਬੈਲਫਰ ਡੈਕਲੇਰੇਸ਼ਨ ਦੇ ਨਾਂ ਦੇ ਉੱਤੇ ਜਿਹੜਾ ਇਜ਼ਰਾਈਲ ਨਾਂ ਦਾ ਕੋਈ ਮੁਲਕ ਐਗਜ਼ਿਸਟ ਹੀ ਨਹੀਂ ਸੀ ਕਰਦਾ, ਕਿਤੇ ਹੋਂਦ 'ਚ ਹੀ ਹੈ ਨਹੀਂ ਸੀ, ਉਹਦਾ ਐਲਾਨ ਕੀਤਾ ਸੀਗਾ। ਉਹ ਫਲਸਤੀਨ, ਉਸ ਵੇਲੇ ਦਾ ਫਲਸਤੀਨ ਜਿਹੜਾ ਮੁਲਕ ਸੀ ਉਹ ਅੰਗਰੇਜ਼ਾਂ ਦੇ ਅਧੀਨ ਸੀ ਤੇ ਉੱਥੇ ਉਹਨਾਂ ਨੇ ਇਜ਼ਰਾਈਲ ਬਣਾਉਣ ਦਾ ਇੱਕ ਪ੍ਰਸਤਾਵ ਲਿਆਂਦਾ ਸੀ, ਜਿਹਦੇ ਉੱਤੇ ਜਾ ਕੇ ਉਹਨਾਂ ਨੇ ਗਾਹਾਂ ਤੇ ਗਾਹਾਂ ਗਾਹਾਂ ਤੇ ਗਾਹਾਂ ਜਾ ਕੇ ਉੱਨੀ ਸੌ ਅਠਤਾਲੀ 'ਚ ਇਜ਼ਰਾਈਲ ਮੁਲਕ ਬਣਾ ਦਿੱਤਾ। ਜੇ ਉਹ ਵੀ ਫਲਸਤੀਨ ਨੂੰ ਹੁਣ ਮਾਨਤਾ ਦਿੰਦੇ ਇੱਕ ਵੱਖਰੇ ਮੁਲਕ ਵਜੋਂ ਬਹੁਤ ਦੇਰ ਬਾਅਦ, ਤਾਂ ਇੱਕ ਚੰਗੀ ਗੱਲ ਹੈ। ਹਾਲਾਂਕਿ ਉਹ ਹਾਲੇ ਵੀ ਇਜ਼ਰਾਈਲ ਨੂੰ ਹਥਿਆਰ ਦੇ ਰਹੇ ਆ, ਉਹ ਹਾਲੇ ਵੀ ਇਜ਼ਰਾਈਲ ਦੀ ਹਰ ਤਰ੍ਹਾਂ ਨਾਲ ਮਦਦ ਕਰ ਰਹੇ ਆ, ਪਰ ਇਹ ਇੱਕ ਚੰਗੀ ਚੀਜ਼ ਹੈ। ਕੈਨੇਡਾ ਦਾ ਵੀ ਵਧੀਆ, ਫਰਾਂਸ ਨੇ ਅੱਜ ਦੇ ਦੇਣੀ ਹੈ, ਪੁਰਤਗਾਲ ਨੇ ਵੀ ਦੇ ਦੇਣੀ ਹੈ, ਤੇ ਪਹਿਲਾਂ ਇੱਕ ਸੌ ਚਾਲੀ ਮੁਲਕ ਪਹਿਲਾਂ ਹੀ ਉਹਨੂੰ ਇੱਕ ਵੱਖਰੇ ਮੁਲਕ ਦੇ ਤੌਰ ਤੇ ਮਾਨਤਾ ਦਿੰਦੇ ਹੈ ਤੇ ਯੂ ਐਨ ਓ ਦੇ ਵਿੱਚ ਇਹ ਚੀਜ਼ਾਂ ਹੁਣ ਆਉਣੀਆਂ ਨੇ। ਦੂਜੇ ਪਾਸੇ ਕਿਉਂਕਿ ਯੂ ਐਨ ਓ ਦੇ ਵਿੱਚ ਅਸੈਂਬਲੀ ਦੀ ਮੀਟਿੰਗ ਹੋ ਰਹੀ ਹੈ ਉੱਥੇ ਆਪਣੇ ਨਿਊਯਾਰਕ ਦੇ ਵਿੱਚ, ਤੇ doctors without borders U S A ਉਹਨਾਂ ਨੇ ਉੱਥੇ ਮੁਜ਼ਾਹਰਾ ਵੀ ਕੀਤਾ। ਉਹ ਕਹਿੰਦੇ ਹੈ ਵੀ ਜਿਹੜੇ ਡਾਕਟਰਸ ਹੈ ਉਹ ਜੰਗ ਨਹੀਂ ਰੋਕ ਸਕਦੇ, ਜੰਗ ਰੋਕ ਸਕਦੇ ਆ ਨੇਤਾ, ਵਰਲਡ ਦੇ ਲੀਡਰ, ਉਹਨਾਂ ਨੂੰ ਇਹ ਰੋਕਣੀ ਚਾਹੀਦੀ ਹੈ ਤੇ ਗਾਜ਼ਾ ਦੇ ਵਿੱਚ ਜਿਹੜਾ ਘੱਲੂਘਾਰਾ ਹੋ ਰਿਹਾ ਉਹ ਬੰਦ ਹੋਣਾ ਚਾਹੀਦਾ ਹੈ। ਇਹ ਗੱਲ ਹੈ। ਤੇ ਦੂਸਰਾ ਜਿਹੜਾ ਅਗਲੀ ਗੱਲ, ਵਿਚਾਰਾ ਟਰੰਪ ਹੈ ਜਿਹੜਾ, ਉਹਦਾ ਮੈਂ ਵਿਚਾਰਾ ਤਾਂ ਕਹਿਣਾ ਵੀ ਜਿਵੇਂ ਕੋਈ ਜਵਾਕ ਹੁੰਦਾ ਨਾ, ਸਾਡਾ ਛੋਟਾ ਬੱਚਾ ਰਿਹਾੜ ਪੈ ਜਾਂਦਾ, ਜਿੱਦ ਫੜ ਜਾਂਦਾ ਵੀ ਮੈਂ ਤਾਂ ਫਲਾਣੀ ਚੀਜ਼ ਲੈਣੀ ਹੀ ਲੈਣੀ ਹੈ। ਅਸੀਂ ਉਹਨੂੰ ਸਮਝਾਉਂਦੇ ਹਾਂ ਵੀ ਤੇਰੇ ਕੰਮ ਦੀ ਨਹੀਂ ਜਾਂ ਤੂੰ ਇਹਦੇ ਤੇ ਹਾਲੇ ਐਡਾ ਵੱਡਾ ਨਹੀਂ ਹੋਇਆ, ਪਰ ਉਹ ਮੰਨਦਾ ਨਹੀਂ ਗਾ। ਟਰੰਪ ਵੀ ਜਿੱਦ ਫੜਿਆ ਹੋਇਆ ਹੈ, ਇਹ ਰਿਹਾੜੀ ਬੱਚੇ ਦੀ ਤਰ੍ਹਾਂ ਬਾਰ-ਬਾਰ ਕਹਿ ਰਿਹਾ ਹੈ ਵੀ ਮੈਨੂੰ ਤਾਂ ਨੋਬਲ ਦਾ ਸ਼ਾਂਤੀ ਪੁਰਸਕਾਰ ਦਿਓ ਹੀ ਦਿਓ। ਕੱਲ੍ਹ ਉਹਨੇ ਕਹਿਤਾ ਮੈਂ ਸੱਤ ਮੁਲਕਾਂ 'ਚ ਸ਼ਾਂਤੀ ਕਰਾਈ ਹੈ, ਭਾਰਤ ਪਾਕਿਸਤਾਨ ਜੰਗ ਵੀ ਕਰਾਇਆ ਮੈਂ, ਚਾਲੀਵੀਂ ਵਾਰ ਕਹਿਤਾ। ਭਾਰਤ ਨੇ ਹਰ ਵਾਰੀ ਇਨਕਾਰ ਕਰਤਾ, ਚਾਹੇ ਮੋਦੀ ਨੇ ਨਹੀਂ ਕੀਤਾ ਜਾਣ ਕੇ, ਪਤਾ ਨਹੀਂ ਕਿਉਂ ਚੁੱਪ ਹੈ ਉਹ।
ਤੇ ਉਹ ਕੱਲ੍ਹ ਫੇਰ ਉਹਨੇ ਇਹੀ ਕਹਿ ਦਿੱਤਾ ਵੀ ਮੈਨੂੰ ਤਾਂ ਤੁਸੀਂ ਨੋਬਲ ਸ਼ਾਂਤੀ ਪੁਰਸਕਾਰ ਦਿਓ ਹੀ ਦਿਓ। ਹਾਲਾਂਕਿ ਜਿਹੜੀ ਉੱਥੇ ਸ਼ਾਂਤੀ ਹੋਣੀ ਹੈ ਇਜ਼ਰਾਈਲ ਤੇ ਉਹਦੇ ਵਿੱਚ ਉਹਦੇ 'ਚ ਹਰ ਵਾਰੀ ਉਹ ਜਿਹੜੀ ਸ਼ਾਂਤੀ ਦੇ ਪ੍ਰਸਤਾਵ ਦੇ ਉੱਤੇ ਵੀਟੋ ਕਰਦਾ ਹੈ ਯੂ ਐਨ ਓ ਦੇ ਵਿੱਚ ਰੈਜੋਲੂਸ਼ਨਸ ਨੂੰ। ਸੋ ਇਹ ਦੋਹਰਾ ਕਿਰਦਾਰ ਟਰੰਪ ਸਾਹਿਬ ਦਾ ਵੀ ਹੈ। ਹਾਂ, ਅਗਲੀ ਗੱਲ ਦੋਸਤੋ, ਇੱਕ ਜਸਟਿਸ ਰੋਹਿੰਟਨ ਨਾਰੀਮਨ ਸਾਹਿਬ ਸਾਡੇ ਸੁਪਰੀਮ ਕੋਰਟ ਦੇ ਜੱਜ ਰਿਟਾਇਰ ਹੋਏ ਹੈ। ਉਹਨਾਂ ਨੇ ਤ੍ਰਿਵੇਂਦਰਮ ਦੇ ਵਿੱਚ ਇੱਕ ਸੈਮੀਨਾਰ ਹੋਇਆ, ਉਹਦੇ 'ਚ ਬੋਲਦਿਆਂ ਹੋਇਆਂ ਕਿਹਾ ਵੀ ਮੈਂ ਇੱਕ ਬੱਚੇ ਨੂੰ ਦੇਖਿਆ, ਉਹਦੇ ਹੱਥ 'ਚ ਕਿਤਾਬ ਸੀਗੀ। ਮੈਂ ਬੱਚੇ ਨੂੰ ਕਿਹਾ ਵੀ ਪੜ੍ਹ ਕੇ ਸੁਣਾ, ਉਹਨੇ ਕਿਤਾਬ ਪੜ੍ਹ ਕੇ ਸੁਣਾਈ। ਉਹਦੇ 'ਚ ਅਕਬਰ ਨੂੰ ਇੱਕ ਬਹੁਤ ਹੀ ਵੱਡਾ ਜ਼ਾਲਮ ਰਾਜਾ ਸ਼ੋਅ ਕੀਤਾ ਹੋਇਆ ਸੀ। ਉਹਦੇ ਜ਼ੁਲਮਾਂ ਦਾ ਬਹੁਤ ਵੱਡਾ ਜ਼ਿਕਰ ਸੀਗਾ ਵੀ ਉਹਨੇ ਤਾਂ ਔਰਤਾਂ ਨੂੰ ਜ਼ੁਲਮ ਇੰਨਾ ਕੀਤਾ ਕਿ ਔਰਤਾਂ ਨੇ ਆਤਮਦਾਹ ਕਰ ਲਏ, ਲੱਖਾਂ ਔਰਤਾਂ ਨੇ, ਤੇ ਚਿਤੌੜ ਦੇ ਵਿੱਚ ਬਹੁਤ ਜ਼ੁਲਮ ਹੋ ਗਿਆ। ਉਹਨੇ ਜੋ ਕੋਈ ਚੰਗਾ ਕੀਤਾ ਹੋਊ ਉਹਦਾ ਜ਼ਿਕਰ ਹੀ ਕੋਈ ਨਹੀਂ। ਮੁਗਲ ਰਾਜ ਦੇ ਵਿੱਚ ਕੋਈ ਚੰਗਾ ਹੋਇਆ ਹੋਊਗਾ ਉਹਦਾ ਕੋਈ ਜ਼ਿਕਰ ਹੀ ਨਹੀਂ, ਇੱਕ ਪਾਸੜ ਹੈ। ਜਦ ਕਿ ਭਾਰਤੀ ਸੰਵਿਧਾਨ ਦੇ ਵਿੱਚ ਜਿਹੜੀ ਇਕਵੰਜਵੀਂ ਧਾਰਾ ਹੈ, ਸਾਡੀਆਂ ਜਿਹੜੀਆਂ ਫੰਡਾਮੈਂਟਲ ਡਿਊਟੀਆਂ ਹੈ, ਉਹਨਾਂ ਦੇ ਵਿੱਚ ਜਿਹੜੀ ਭਾਈਚਾਰਾ ਤੇ ਸਾਡੀ ਜਿਹੜੀ ਸਾਂਝੀ ਵਿਰਾਸਤ ਹੈ ਉਹਦਾ ਪ੍ਰਚਾਰ ਕਰਨਾ ਸਾਡਾ ਕੰਮ ਹੈਗਾ, ਪਰ ਇਹ ਸਾਂਝੀ ਵਿਰਾਸਤ ਦੇ ਉਲਟ ਹੋ ਰਿਹਾ ਹੈ। ਦੂਜੀ ਗੱਲ ਉਹਨਾਂ ਨੇ ਕਹੀ ਵੀ ਜਿਹੜੇ ਜੱਜ ਸਾਹਿਬਾਨ ਆਪਦੇ ਧਾਰਮਿਕ ਅਕੀਦਿਆਂ ਨੂੰ ਮੁੱਖ ਰੱਖ ਕੇ ਫੈਸਲੇ ਦਿੰਦੇ ਹੈ, ਉਹ ਸੰਵਿਧਾਨ ਦੀ ਉਲੰਘਣਾ ਕਰਦੇ ਹੈ, ਉਸ ਸੰਵਿਧਾਨ ਦੀ ਉਲੰਘਣਾ ਕਰਦੇ ਹੈ ਜਿਹਦੀ ਸਹੁੰ ਖਾ ਕੇ ਉਹ ਜੱਜ ਬਣੇ ਹੁੰਦੇ ਹੈ, ਚਾਹੇ ਉਹ ਹਾਈ ਕੋਰਟਾਂ ਦੇ ਹੈ ਚਾਹੇ ਸੁਪਰੀਮ ਕੋਰਟਾਂ ਦੇ ਹੈ। ਉਹਨਾਂ ਦਾ ਇਸ਼ਾਰਾ ਡੀ ਵਾਈ ਚੰਦਰਚੂੜ ਸਾਹਿਬ ਵੱਲ ਸੀ, ਜਿਹੜੇ ਕਹਿੰਦੇ ਸੀ ਵੀ ਰਾਮ ਮੰਦਿਰ ਦਾ ਫੈਸਲਾ ਮੈਂ ਫਿਰ ਪੁੱਛ ਲਿਆ, ਭਗਵਾਨ ਨੂੰ ਪੁੱਛ ਲਿਆ ਵੀ ਤੂੰ ਦੱਸ ਮੈਂ ਕੀ ਕਰਾਂ, ਉਹ ਕਹਿੰਦਾ ਮੇਰੇ ਹੱਕ 'ਚ ਫੈਸਲਾ ਦੇ ਦੇ। ਜਾਣੀ ਭਗਵਾਨ ਸਾਹਿਬ ਨੇ ਇੱਦਾਂ ਕਹਿ ਦਿੱਤਾ। ਪਤਾ ਨਹੀਂ ਭਗਵਾਨ ਸਾਹਿਬ ਸ਼ਾਇਦ ਇੰਨੇ ਸੈਲਫਿਸ਼ ਤਾਂ ਸ਼ਾਇਦ ਹੈ ਨਹੀਂ ਸੀਗੇ, ਪਤਾ ਨਹੀਂ ਕੀ ਹੋਇਆ ਹੋਊਗਾ। ਸੋ ਉਹਨਾਂ ਨੇ ਉਹਦੇ ਤੇ ਵੀ ਸਵਾਲ ਚੱਕੇ। ਅਗਲੀ ਗੱਲ ਦੋਸਤੋ ਲਾਸਟ ਜਿਹੜੀ ਹੈ ਉਹ ਸੀ ਪੀ ਆਈ the, communist party of India ਦੀ ਦੇਸ਼ ਭਰ ਦੀ ਜਿਹੜੀ ਪਾਰਟੀ ਕਾਂਗਰਸ ਹੈ ਪੱਚੀਵੀਂ, ਉਹ ਕੱਲ੍ਹ ਚੰਡੀਗੜ੍ਹ ਦੇ ਵਿੱਚ ਸ਼ੁਰੂ ਹੋ ਗਈ। ਕਾਫੀ ਵੱਡੀ ਰੈਲੀ ਉਹਨਾਂ ਨੇ, ਚੰਗੇ ਲੋਕ, ਵੱਡੇ ਸਾਰੇ ਵਲੰਟੀਅਰ, ਲਾਲ ਵਰਦੀ ਵਲੰਟੀਅਰ, ਅੱਡ ਅੱਡ ਥਾਵਾਂ ਤੋਂ ਝੰਡਾ ਮਾਰਚ ਕਰਦੇ ਹੋਏ ਵਲੰਟੀਅਰ ਉੱਥੇ ਪਹੁੰਚੇ ਤੇ ਉਹਨਾਂ ਨੂੰ ਉਹਨਾਂ ਦੇ ਕੌਮੀ ਤੇ ਸੂਬਾਈ ਆਗੂਆਂ ਨੇ ਸੰਬੋਧਨ ਕੀਤਾ। ਉਹ ਪੱਚੀ ਸਤੰਬਰ ਤੱਕ ਚੱਲਣੀ ਹੈ। ਉਹਦੇ 'ਚ ਦੇਸ਼ ਵਿਦੇਸ਼ ਦੀ ਸਥਿਤੀ ਦੇ ਉੱਤੇ ਵਿਚਾਰਾਂ ਹੋਣੀਆਂ ਨੇ, ਆਉਣ ਵਾਲੇ ਸਮੇਂ 'ਚ ਕਿੱਦਾਂ ਲਹਿਰ ਤਕੜੀ ਹੋਵੇ ਇਹਦੇ ਤੇ ਹੋਣੀਆਂ ਨੇ। ਅਸੀਂ ਆਪਣੇ Sangram TV ਵੱਲੋਂ ਕਮਿਊਨਿਸਟ ਪਾਰਟੀ ਆਫ ਇੰਡੀਆ ਦੀ ਇਸ ਪਾਰਟੀ ਕਾਂਗਰਸ ਨੂੰ ਖੱਬੀ ਲਹਿਰ ਨੂੰ ਤਕੜਾ ਕਰਨ ਲਈ, ਦੇਸ਼ ਦੇ ਅੰਦਰ ਲੋਕਾਂ ਦੀਆਂ ਲਹਿਰਾਂ ਨੂੰ ਤਕੜਾ ਕਰਨ ਲਈ ਉਹਨਾਂ ਦੀ ਸਫਲਤਾ ਦੀ ਸ਼ੁਭ ਕਾਮਨਾ ਦਿੰਦੇ ਹਾਂ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।